ਨੂੰ ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ ਠੰਡ ਦੇ ਬਾਰੇ ਕਿ ਇਸ ਸਾਲ ਠੰਡ ਆ ਜਿਹੜੀ ਕਿਵੇਂ ਦੀ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ, ਭਾਰਤੀ ਮੌਸਮ ਵਿਭਾਗ I M D ਦੁਆਰਾ ਕੀ ਇਹਦੇ ਵਿੱਚ ਸੰਬੰਧਿਤ ਅਪਡੇਟ ਜਾਰੀ ਕੀਤੀ ਗਈ ਹੈ ਤੇ ਬਾਕੀ ਮੌਸਮੀ ਗਤੀਵਿਧੀਆਂ ਕਿਵੇਂ ਨੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਤੇ ਉਹਨਾਂ ਦੇ ਆਧਾਰ ਤੇ ਮੌਸਮ 'ਚ ਕੀ ਪਰਿਵਰਤਨ ਆਵੇਗਾ। ਸੋ ਮੇਨ ਤੌਰ ਤੇ ਇਹ ਵੀਡੀਓ ਠੰਡ ਦੇ ਨਾਲ ਹੀ ਜੁੜੀ ਹੋਵੇਗੀ ਕਿ ਠੰਡ ਕਿੰਨੀ ਕੁ ਰਹੇਗੀ, ਵੱਧ ਜਾਂ ਘੱਟ। ਸੋ ਪਹਿਲਾਂ ਗੱਲ ਕਰੀਏ ਇਸ ਵੇਲੇ ਦੇ ਜਿਹੜੇ ਮੌਸਮੀ ਹਾਲਾਤ ਨੇ, ਸਮੇਂ ਦੇ ਮੁਤਾਬਕ ਲਗਭਗ ਠੰਡ ਠੀਕ ਚੱਲ ਰਹੀ ਹੈ, ਪਰ ਦਿਨ ਦੇ ਜਿਹੜੇ ਤਾਪਮਾਨ ਨੇ ਧੁੱਪ ਥੋੜ੍ਹੀ ਜਿਹੀ ਹਾਲੇ ਵੀ ਹਲਕੀ ਜਿਹੀ ਗਰਮਾਹਟ ਦੇ ਵਿੱਚ ਹੈ। ਦਿਨ ਦੇ ਵੇਲੇ ਧੁੱਪ ਤੇਜ਼ ਹੈ ਕਿਉਂਕਿ ਟੈਂਪਰੇਚਰ ਹਜੇ ਵੀ ਕਈ ਹਿੱਸਿਆਂ ਦੇ ਵਿੱਚ ਅਠਾਈ ਤੋਂ ਤੀਹ ਡਿਗਰੀ ਦੇ ਆਸੇ-ਪਾਸੇ ਬਣੇ ਹੋਏ ਨੇ। ਸੋ ਅਠਾਈ ਤੋਂ ਤੀਹ ਡਿਗਰੀ ਤਾਪਮਾਨ ਹੋਣ ਕਰਕੇ ਜਿਹੜੀ ਧੁੱਪ ਆ ਥੋੜ੍ਹੀ ਜਿਹੀ ਜ਼ਿਆਦਾ ਮਹਿਸੂਸ ਹੋ ਰਹੀ ਹੈ। ਅਕਸਰ ਇਹਨਾਂ ਦਿਨਾਂ ਵਿੱਚ ਜਿਹੜਾ ਤਾਪਮਾਨ ਆ ਦਿਨ ਦਾ ਉਹ ਲਗਭਗ ਪੱਚੀ ਸਤਾਈ ਡਿਗਰੀ ਦੇ ਆਸੇ-ਪਾਸੇ ਆ ਜਾਂਦਾ, ਇੱਕ ਤੋਂ ਦੋ ਤਿੰਨ ਡਿਗਰੀ ਤਾਪਮਾਨ ਜ਼ਿਆਦਾ ਹੈ ਕਿਉਂਕਿ ਕੋਈ ਵੀ ਮੌਸਮੀ ਸਿਸਟਮ ਇਸ ਵੇਲੇ ਪੂਰੇ ਉੱਤਰ ਪੱਛਮੀ ਮੈਦਾਨੀ ਹਿੱਸਿਆਂ ਨੂੰ ਕਿਸੇ ਨੂੰ ਪ੍ਰਭਾਵਿਤ ਨਹੀਂ ਕੀਤਾ। ਸੋ ਜਿਹਦੇ ਚੱਲਦੇ ਮੌਸਮ ਥੋੜ੍ਹਾ ਜਿਹਾ ਦਿਨ ਦੇ ਵੇਲੇ ਹਲਕੀ ਜਿਹੀ ਗਰਮਾਹਟ ਵਾਲਾ, ਪਰ ਰਾਤ ਸਵੇਰ ਦੀ ਜਿਹੜੀ ਠੰਡਕ ਆ ਉਹ ਬਣੀ ਹੋਈ ਆ। ਰਾਤ ਦਿਨ ਦੇ ਜਿਹੜੇ ਤਾਪਮਾਨ ਨੇ, ਰਾਤ ਦੇ ਘੱਟੋ ਘੱਟ ਤਾਪਮਾਨ ਉਹ ਵੀਹ ਡਿਗਰੀ ਤੋਂ ਥੱਲੇ ਆ ਚੁੱਕੇ ਨੇ, ਪਰ ਦਿਨ ਦੇ ਤਾਪਮਾਨ ਹਾਲੇ ਅਠਾਈ ਤੀਹ ਡਿਗਰੀ 'ਤੇ ਬਣੇ ਹੋਏ ਨੇ। ਫਿਲਹਾਲ ਸਮੇਂ ਦੇ ਮੁਤਾਬਕ ਹੌਲੀ ਹੌਲੀ ਜਿਹੜੀ ਠੰਡ ਦੇ ਵਿੱਚ ਵਾਧਾ ਹੁੰਦਾ ਰਹੇਗਾ, ਕੋਈ ਬਹੁਤ ਅਚਾਨਕ ਠੰਡ ਦੇ ਵਿੱਚ ਵਾਧਾ ਨਹੀਂ ਹੋਊਗਾ। ਹੌਲੀ ਹੌਲੀ ਸਮੇਂ ਦੇ ਮੁਤਾਬਕ ਠੰਡ ਰਹੇਗੀ। ਜਿਹੜੇ ਦਿਨ ਦੇ ਤਾਪਮਾਨ ਨੇ ਲਗਭਗ ਪੰਦਰਾਂ ਨਵੰਬਰ ਤੋਂ ਬਾਅਦ ਥੋੜ੍ਹੇ ਜਿਹੇ ਠੰਡ ਵਾਲੇ ਬਣਨਗੇ, ਉਦੋਂ ਤੱਕ ਜਿਹੜੇ ਤਾਪਮਾਨ ਨੇ ਉਮੀਦ ਇਹ ਬਣੀ ਹੋਈ ਹੈ ਜੋ ਮੌਸਮੀ ਹਾਲਾਤ ਨੇ ਕਿ ਪੱਚੀ ਡਿਗਰੀ ਤੋਂ ਉੱਤੇ ਤਾਪਮਾਨ ਆ ਜਿਹੜਾ ਲਗਭਗ ਬਾਰਾਂ ਪੰਦਰਾਂ ਨਵੰਬਰ ਤੱਕ ਬਣਿਆ ਰਹੂਗਾ। ਸੋ ਕਹਿਣ ਦਾ ਭਾਵ ਹੈ ਕਿ ਜਿਹੜੇ ਅਗਲੇ ਪੰਦਰਾਂ ਕੁ ਦਿਨ ਹੋਣਗੇ ਜਾਂ ਪੰਦਰਾਂ ਜਾਂ ਵੀਹ ਦਿਨ, ਉਹਨਾਂ ਦਿਨਾਂ ਵਿੱਚ ਦਿਨ ਦੀ ਜਿਹੜੀ ਗਰਮਾਹਟ ਆ ਹਲਕੀ ਜਿਹੀ ਬਣੀ ਰਹੂਗੀ, ਪਰ ਗਰਮੀ ਨਹੀਂ ਹੋਵੇਗੀ, ਫਿਰ ਵੀ ਧੁੱਪ ਥੋੜ੍ਹੀ ਜਿਹੀ ਹਲਕੀ ਜਿਹੀ ਤੇਜ਼ ਰਹੇਗੀ। ਪਰ ਰਾਤ ਦੇ ਤਾਪਮਾਨ ਲਗਾਤਾਰ ਸਮੇਂ ਮੁਤਾਬਕ ਹੌਲੀ ਹੌਲੀ ਡਿੱਗ ਰਹੇ ਨੇ ਅਤੇ ਪੰਦਰਾਂ ਡਿਗਰੀ ਦੇ ਆਸੇ-ਪਾਸੇ ਦਾ ਕਿਹੜਾ ਤਾਪਮਾਨ ਆ ਲਗਭਗ ਆਪਾਂ ਨੂੰ ਨਵੰਬਰ ਦੇ ਦੂਜੇ ਹਫ਼ਤੇ ਵਿੱਚ ਦੇਖਣ ਨੂੰ ਮਿਲ ਸਕਦਾ ਰਾਤ ਦਾ ਘੱਟੋ ਘੱਟ ਤਾਪਮਾਨ। ਅਤੇ ਉਹ ਤੋਂ ਬਾਅਦ ਹੁਣ ਗੱਲ ਕਰੀਏ ਵੀ ਆਉਂਦੇ ਸਮੇਂ ਦੇ ਵਿੱਚ ਠੰਡ ਕਿਵੇਂ ਦੀ ਰਹੇਗੀ, ਜਿਹੜਾ ਦਸੰਬਰ ਦਾ ਮਹੀਨਾ ਆਵੇਗਾ, ਜਨਵਰੀ ਦਾ, ਤਾਂ ਉਸ ਜਿਹੜੇ ਹੁਣ ਦੇ ਮੌਸਮੀ ਹਾਲਾਤ ਨੇ, ਕਿਉਂਕਿ ਜਿਹੜੇ ਪੂਰੇ ਵਿਸ਼ਵ ਦੇ ਮੌਸਮੀ ਹਾਲਾਤ ਹੁੰਦੇ ਨੇ ਉਹ ਇਸ ਨੂੰ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਪੂਰੇ ਜਿਹੜਾ ਲੰਬਾ ਮੌਸਮ ਹੁੰਦਾ ਹੈ, ਕਿਉਂਕਿ ਲੰਬੇ ਮੌਸਮ ਤੋਂ ਭਾਵ ਹੈ ਕਿ ਠੰਡ ਆਉਣ ਵਾਲੇ ਦੋ ਤਿੰਨ ਮਹੀਨਿਆਂ ਵਿੱਚ ਕਿਵੇਂ ਦੀ ਰਹੇਗੀ। ਸੋ ਇਹਦੇ ਵਿੱਚ ਜਿਹੜਾ ਪੂਰੇ ਵਿਸ਼ਵ ਵਿੱਚ ਹ ਜਿਹੜੀਆਂ ਮੌਸਮੀ ਗਤੀਵਿਧੀਆਂ ਹੁੰਦੀਆਂ ਨੇ ਉਹ ਪ੍ਰਭਾਵ ਵੀ ਪਾਉਂਦੀਆਂ ਨੇ। ਅਤੇ ਜਿਹੜਾ ਲਾ ਨੀਨਾ ਹੈ, ਇੱਕ ਇਹ ਇੱਕ ਲਾ ਨੀਨਾ ਇੱਕ ਮੌਸਮੀ ਗਤੀਵਿਧੀ ਹੈ ਜਿਹੜੀ ਜਦੋਂ ਲਾ ਨੀਨਾ ਦੀ ਵਾਪਸੀ ਜਿਹੜੇ ਸੰਕੇਤ ਨੇ ਉਹ ਮਿਲ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਜਿਹੜਾ ਪ੍ਰਸ਼ਾਂਤ ਮਹਾਸਾਗਰ ਹੈ ਉਹਦੇ ਜਿਹੜੀ ਪਾਣੀ ਦੀ ਉੱਪਰਲੀ ਸਤ੍ਹਾ ਉਹ ਲੋੜ ਤੋਂ ਜ਼ਿਆਦਾ ਠੰਡੀ ਹੋਵੇਗੀ। ਕਹਿਣ ਦਾ ਭਾਵ ਹੈ ਕਿ ਜਿਹੜਾ ਪਾਣੀ ਦੀ ਉੱਤਲੀ ਸਤ੍ਹਾ ਹੈ ਉਹਦਾ ਜਿਹੜਾ ਤਾਪਮਾਨ ਆ ਉਹ ਡਿੱਗ ਜਾਵੇਗਾ ਅਤੇ ਉੱਥੋਂ ਜਿਹੜੀਆਂ ਹਵਾਵਾਂ ਆਉਣਗੀਆਂ ਉਹ ਹੋਰ ਜ਼ਿਆਦਾ ਠੰਡੀਆਂ ਹੋਣਗੀਆਂ। ਸੋ ਇਹਦਾ ਸਿੱਧਾ ਸਾਦਾ ਪ੍ਰਭਾਵ ਇਹ ਦੇਖਣ ਨੂੰ ਮਿਲ ਸਕਦਾ ਜੇਕਰ ਮੌਸਮ ਵਿਭਾ ਵਿਭਾਗ ਦੀ ਮੰਨੀਏ ਕਿ ਇਸ ਸਾਲ ਉੱਤਰ ਪੱਛਮੀ ਜਿਹੜਾ ਮੈਦਾਨੀ ਹਿੱਸਾ ਹੈ, ਭਾਰਤ ਹੋ ਗਏ, ਭਾਰਤ ਦੇ ਜਿਵੇਂ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਆਗੇ ਇਹ ਭਾ ਆਪਣਾ ਪੰਜਾਬ ਹੋ ਗਿਆ, ਰਾਜਸਥਾਨ ਹੋ ਗਿਆ, ਇਹ ਪੱਛਮੀ ਯੂਪੀ ਹੋ ਗਿਆ, ਹਰਿਆਣਾ ਹੋ ਗਿਆ, ਇਹ ਜਿਹੜੇ ਹਿੱਸੇ ਨੇ ਨਾਲ ਹੀ ਪਹਾੜੀ ਖੇਤਰ ਵੀ, ਇਹਨਾਂ ਖੇਤਰਾਂ ਦੇ ਵਿੱਚ ਠੰਡ ਆ ਜਿਹੜੀ ਲੋੜ ਤੋਂ ਜ਼ਿਆਦਾ ਪੈ ਸਕਦੀ ਹੈ। ਸਮੇਂ ਤੋਂ ਪਹਿਲਾਂ ਨਹੀਂ ਆਵੇਗੀ, ਪਰ ਲੋੜ ਤੋਂ ਜ਼ਿਆਦਾ ਦਾ ਮਤਲਬ ਹੈ ਕਿ ਜਦੋਂ ਦਸੰਬਰ ਜਾਂ ਜਨਵਰੀ ਵਿੱਚ ਟੈਂਪਰੇਚਰ ਜੋ ਡਿੱਗਦੇ ਨੇ ਤਾਂ ਹੋ ਸਕਦਾ ਕਿ ਇੱਕ ਦੋ ਡਿਗਰੀ ਤਾਪਮਾਨ ਜ਼ਿਆਦਾ ਡਿੱਗ ਸਕਦੇ ਨੇ।
ਸੋ ਠੰਡ ਜਦੋਂ ਪਵੇਗੀ ਤਾਂ ਕੜਾਕੇ ਦੀ ਪੈ ਸਕਦੀ ਹੈ। ਇਹ ਨਹੀਂ ਹੈ ਕਿ ਠੰਡ ਉਹ ਸਮੇਂ ਤੋਂ ਪਹਿਲਾਂ ਆ ਜੂ ਜਾਂ ਬਹੁਤ ਜ਼ਿਆਦਾ ਲੰਬੀ ਚੱਲੂਗੀ, ਅਜਿਹੀ ਕੋਈ ਉਹ ਨਹੀਂ ਹੈਗੇ। ਲੋੜ ਤੋਂ ਜ਼ਿਆਦਾ ਠੰਡ ਮਤਲਬ ਟੈਂਪਰੇਚਰ ਥੋੜ੍ਹੇ ਜਿਹੇ ਜ਼ਿਆਦਾ ਡਿੱਗ ਸਕਦੇ ਨੇ, ਸ਼ੀਤ ਹਵਾਵਾਂ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਫੜ ਸਕਦੀਆਂ। ਜਦੋਂ ਠੰਡ ਪਵੇਗੀ ਤਾਂ ਇੱਕਦਮ ਕੜਾਕੇ ਵਾਲੀ ਠੰਡ ਦੇਖਣ ਨੂੰ ਮਿਲ ਸਕਦੀ ਹੈ ਆਪਾਂ ਨੂੰ ਭਾਰਤ ਦੇ ਉੱਤਰ ਪੱਛਮੀ ਮੈਦਾਨੀ ਹਿੱਸਿਆਂ ਦੇ ਵਿੱਚ ਖਾਸ ਤੌਰ 'ਤੇ। ਅਤੇ ਇਸ ਲਾ ਨੀਨਾ ਦਾ ਪ੍ਰਭਾਵ ਭਾਰਤ ਦੇ ਉੱਤਰ ਪੱਛਮੀ ਮੈਦਾਨੀ ਹਿੱਸੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਇਲਾਵਾ ਅਮਰੀਕਾ, ਕੈਨੇਡਾ ਤੱਕ ਵੀ ਦੇਖਣ ਨੂੰ ਮਿਲਦਾ ਹੈ। ਉਹਨਾਂ ਖੇਤਰਾਂ ਦੇ ਵਿੱਚ ਵੀ ਜਿਹੜੀ ਠੰਡ ਆ ਇਸ ਸਾਲ ਥੋੜ੍ਹੀ ਜਿਹੀ ਜ਼ਿਆਦਾ ਪੈ ਸਕਦੀ ਹੈ, ਕਿਉਂਕਿ ਆਪਣੇ ਪੰਜਾਬ ਦੇ ਕਾਫੀ ਜ਼ਿਆਦਾ ਜਿਹੜੇ ਵਾਸੀ ਨੇ ਉਹ ਅਮਰੀਕਾ, ਕੈਨੇਡਾ ਵਿੱਚ ਵੱਸਦੇ ਨੇ, ਤਾਂ ਉੱਥੇ ਵੀ ਜਿਹੜੀ ਠੰਡ ਆ ਉਹ ਇਸ ਸਾਲ ਹੋ ਸਕਦਾ ਕਿ ਰਿਕਾਰਡ ਤੋੜ ਸਕਦੀ ਹੈ। ਥੋੜ੍ਹੇ ਜਿਹੇ ਜ਼ਿਆਦਾ ਬਰਫ਼ਬਾਰੀ ਹੋ ਸਕਦੀ ਹੈ, ਟੈਂਪਰੇਚਰ 'ਚ ਗਿਰਾਵਟ ਹੋਰ ਆ ਸਕਦੀ ਹੈ। ਅਤੇ ਇਸ ਦੇ ਉਲਟ ਜਿਵੇਂ ਆਸਟ੍ਰੇਲੀਆ, ਨਿਊਜ਼ੀਲੈਂਡ ਇਹ ਮਹਾਂਦੀਪ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਬਰਸਾਤ ਆ ਉਹ ਲੋੜ ਤੋਂ ਜ਼ਿਆਦਾ ਪੈ ਸਕਦੀ ਹੈ। ਇਹ ਸਾਰਾ ਲਾ ਨੀਨਾ ਦਾ ਇਫੈਕਟ ਹੁੰਦਾ ਹੈ। ਲਾ ਨੀਨਾ ਦੇ ਇਫੈਕਟ ਵਜੋਂ ਜਿਵੇਂ ਕੈਨੇਡਾ, ਅਮਰੀਕਾ ਹੋ ਗਿਆ ਅਤੇ ਆਪਣਾ ਭਾਰਤ ਦੇ ਉੱਤਰ ਪੱਛਮੀ ਹਿੱਸੇ ਆ ਗਏ, ਸਾਰੇ ਇਲਾਕਿਆਂ ਵਿੱਚ ਠੰਡ ਜ਼ਿਆਦਾ ਪੈ ਪੈ ਸਕਦੀ ਹੈ ਜਦੋਂ ਲਾ ਨੀਨਾ ਦਾ ਪ੍ਰਭਾਵ ਜ਼ਿਆਦਾ ਬਣ ਜਾਂਦਾ ਹੈ। ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਰਗੇ ਜਿਹੜੇ ਹਿੱਸੇ ਆ ਗਏ, ਬਾਕੀ ਆਪਣਾ ਦੱਖਣੀ ਕੁਝ ਹਿੱਸਾ ਆ ਗਿਆ ਏਸ਼ੀਆ ਦਾ, ਅਤੇ ਇਹਨਾਂ ਹਿੱਸਿਆਂ ਦੇ ਵਿੱਚ ਬਰਸਾਤ ਆ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਦੇਖਣ ਨੂੰ ਵੀ ਮਿਲ ਜਾਂਦੀ ਹੈ ਲੋੜ ਤੋਂ ਜ਼ਿਆਦਾ। ਅਤੇ ਇਸ ਦੇ ਉਲਟ ਜਿਹੜੇ ਅਫਰੀਕਾ ਮਹਾਂਦੀਪ ਦੇ ਇਲਾਕੇ ਹੋਣਗੇ, ਉਹਨਾਂ ਇਲਾਕਿਆਂ ਦੇ ਵਿੱਚ ਜਦੋਂ ਲਾ ਨੀਨਾ ਜ਼ਿਆਦਾ ਤਕੜਾ ਪ੍ਰਭਾਵ ਦੇ ਜਾਂਦਾ ਤਾਂ ਉੱਥੇ ਸੋਕੇ ਵਰਗੇ ਹਾਲਾਤ ਬਣ ਜਾਂਦੇ ਨੇ ਕਈ ਵਾਰ। ਸੋ ਇਹ ਜਿਹੜਾ ਸਾਰਾ ਪ੍ਰਭਾਵ ਆ ਲਾ ਨੀਨਾ ਦਾ ਹੁੰਦਾ ਹੈ, ਜੇਕਰ ਇਹ ਲਾ ਨੀਨਾ ਦਾ ਪ੍ਰਭਾਵ ਥੋੜ੍ਹਾ ਜਿਹਾ ਜ਼ਿਆਦਾ ਪੈ ਜਾਵੇ। ਸੋ ਇਸੇ ਪ੍ਰਭਾਵ ਦੇ ਚੱਲਦੇ ਹੀ ਮੌਸਮ ਵਿਭਾਗ ਇਹ ਕਹਿ ਰਿਹਾ ਕਿ ਇਸ ਸਾਲ ਜਿਹੜੀ ਠੰਡ ਆ ਥੋੜ੍ਹੀ ਜਿਹੀ ਲੋੜ ਤੋਂ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ। ਜਦੋਂ ਠੰਡ ਦਾ ਪ੍ਰਭਾਵ ਵਧੇਗਾ ਤਾਂ ਟੈਂਪਰੇਚਰ ਕਾਫੀ ਜ਼ਿਆਦਾ ਡਾਊਨ ਆ ਸਕਦੇ ਨੇ, ਸ਼ੀਤ ਹਵਾਵਾਂ ਚੱਲ ਸਕਦੀਆਂ ਨੇ, ਕੜਾਕੇ ਦੀ ਸਰਦੀ, ਕੋਰੇ ਵਰਗੇ ਹਾਲਾਤ ਆ ਸਕਦੇ ਨੇ, ਸ਼ੀਤ ਹਵਾਵਾਂ ਲੰਬੇ ਸਮੇਂ ਤੱਕ ਚੱਲ ਸਕਦੀਆਂ ਨੇ। ਅਤੇ ਇਹ ਜਿਹੜਾ ਸਾਰਾ ਪ੍ਰਭਾਵ ਆ ਇਹ ਆਪਾਂ ਨੂੰ ਦਸੰਬਰ ਲਗਭਗ ਦੂਜੇ ਹਫ਼ਤੇ ਤੋਂ ਬਾਅਦ ਤੋਂ ਲੈ ਕੇ ਜਨਵਰੀ ਦੇ ਦਰਮਿਆਨ ਤੱਕ ਦੇਖਣ ਨੂੰ ਮਿਲੂਗਾ। ਬਾਕੀ ਆਉਂਦੇ ਆਉਂਦੇ ਸਮੇਂ ਦੇ ਵਿੱਚ ਵੀ ਇਹ ਸਿਸਟਮਾਂ ਦੇ ਵਿੱਚ ਲਾ ਨੀਨਾ ਦਾ ਪ੍ਰਭਾਵ ਵਧੇਗਾ ਜਾਂ ਘਟੇਗਾ, ਕਿਵੇਂ ਵੀ ਇਹਦੀ ਹਲਚਲ ਆ, ਠੰਡ ਦੇ ਵਿੱਚ ਕੀ ਨਵੀਂ ਅਪਡੇਟ ਆਵੇਗੀ, ਉਹ ਸਮੇਂ-ਸਮੇਂ 'ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਕਿਉਂਕਿ ਅਕਸਰ ਜਿਹੜੇ ਦੇਖਦੇ ਹਾਂ ਕਿ ਡੇਢ ਦੋ ਮਹੀਨੇ ਪਹਿਲਾਂ ਜੋ ਵੀ ਮੌਸਮ ਵਿਭਾਗ ਦੀ ਅਪਡੇਟ ਹੁੰਦੀ ਆ ਉਹਦੇ ਵਿੱਚ ਬਦਲਾਅ ਥੋੜ੍ਹੇ ਬਹੁਤ ਜ਼ਰੂਰ ਆ ਜਾਂਦੇ ਨੇ। ਬਾਕੀ ਜਿਵੇਂ ਵੀ ਮੌਸਮ 'ਚ ਬਦਲਾਅ ਆਉਣਗੇ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਦੇ ਰਹਾਂਗੇ। ਸੋ ਚੈਨਲ ਪੰਜਾਬ ਵੈਦਰ ਨਾਲ ਬਣੇ ਰਹੋ।